ਸ਼ਹਾਦਤ ਬੇਮਿਸਾਲ।
ਦਾਸਤਾਨ ਪਾਤਸ਼ਾਹੀ ਨੌਵੀਂ, ਜਿਨ ਪਟ ਅੰਦਰ ਬਾਹਰ ਗੁੱਦੜ। ਜਦੋਂ ਗੁਰੂ ਜੀ ਦੇ ਚਰਨਾਂ ਨਾਲ ਸੁੱਕਾ ਬਾਗ ਹਰਿਆ ਹੋਇਆ ਸੀ। ਉਪਦੇਸ਼ਾਤਮਕ ਇਤਿਹਾਸਿਕ ਸਾਖੀ। ਪਟਨਾ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਪਹਿਲਾਂ ਇੱਕ ਬਾਗ ਵਿਖੇ ਇਮਲੀ ਦੇ ਦਰਖਤ ਹੇਠਾਂ ਹੀ ਟਿਕਾਣਾ ਕੀਤਾ, ਜਿਸ ਨੂੰ ਹੁਣ ਗੁਰੂ ਕਾ ਬਾਗ ਕਿਹਾ ਜਾਂਦਾ ਹੈ। ਇਹ ਬਾਗ ਉਜਾੜ ਬਿਆਬਾਨ ਸੀ, ਬਿਲਕੁਲ ਸੁੱਕਿਆ ਹੋਇਆ, ਪਰ ਆਪ ਜੀ ਦੇ ਚਰਨ ਪਾਉਣ ਨਾਲ ਸੁੱਕਾ ਬਾਗ ਵੀ ਹਰਿਆ ਹੋ ਗਿਆ ਸੀ। ਬਾਗ ਦਾ ਮਾਲਕ ਰਹੀਮ ਬਖਸ਼ ਜਦੋਂ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ ਤਾਂ ਆਪ ਜੀ ਨੇ ਪੁੱਛਿਆ ਕਿ ਇਹ ਬਾਗ ਕਿਸ ਦਾ ਹੈ? ਤਾਂ ਉਸਨੇ ਕਿਹਾ, ਆਪ ਜੀ ਦਾ ਹੈ ਮਹਾਰਾਜ। ਤਿੰਨ ਵਾਰੀ ਪੁੱਛਣ ਉੱਤੇ ਵੀ ਨਵਾਬ ਨੇ ਇਹੀ ਕਿਹਾ ਕਿ ਇਹ ਬਾਗ ਆਪ ਜੀ ਦਾ ਹੈ ਗੁਰੂ ਜੀ। ਗੁਰੂ ਸਾਹਿਬ ਨੇ ਉਸ ਦੀ ਨਿਮਰਤਾ ਅਤੇ ਸਮਰਪਣ ਦੇਖ ਉਸ ਨੂੰ ਅਸੀਸ ਬਖਸ਼ੀ। ਉੱਥੋਂ ਗੁਰੂ ਸਾਹਿਬ ਭਾਈ ਜਗਤਾ ਸੇਠ ਪਾਸ ਆਲਮਗੰਜ ਵਿਸ਼ੰਭਰਪੁਰੀ ਪਹੁੰਚੇ, ਜਿਸ ਨੂੰ ਹੁਣ ਗਊ ਘਾਟ ਵਜੋਂ ਜਾਣਿਆ ਜਾਂਦਾ ਹੈ। ਘੋੜਾ ਆਪ ਜੀ ਨੇ ਹਰ ਸ਼ਿੰਗਾਰ ਦਰਖਤ ਨਾਲ ਬੰਨ੍ਹਿਆ ਸੀ। ਭਾਈ ਜਗਤਾ ਬਾਰੇ ਮਹਿਮਾ ਪ੍ਰਕਾਸ਼ ਦੇ ਲਿਖਾਰੀ ਨੇ ਲਿਖਿਆ ਹੈ ਕਿ ਉਹ ਬਗੈਰ ਦਿਖਾਵੇ ਹਰ ਸਿੱਖ ਦੀ ਸੇਵਾ ਕਰਦਾ ਸੀ। ਜੋ ਆਵੇ ਉਸ ਨੂੰ ਤਾਜ਼ੀਆਂ ਕਚੋਰੀਆਂ ਤਲ ਕੇ ਆਦਰ ਨਾਲ ਛਕਾਉਂਦਾ। ਹਰ ਵੇਲੇ ਸੇਵਾ ਕਿਰਤ ਵਿੱਚ ਲੱਗਾ ਦੇਖ ਲੋਕੀ ਹੈਰਾਨ ਹੁੰਦੇ ਕਿ ਉਸਨੇ ਕਦੇ ਇਸ਼ਨਾਨ ਵੀ ਕੀਤਾ ਹੈ ਜਾਂ ਨਹੀਂ। ਇਸ਼ਨਾਨ ਕਰਤ ਤਿਸ ਕਿਸੂ ਨਾ ਦੇਖਾ, ਨਹੀਂ ਬਸਤਰ ਧੁਆਏ ਦਿਖਾਵੇ ਭੇਖਾ। ਅਸਲ ਵਿੱਚ ਉਹ ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰ, ਸਿਮਰਨ ਵਿੱਚ ਜੁੜ ਕੀਰਤਨ ਕਰ, ਆਪਣੀ ਭੱਠੀ ਤਾ ਕੇ ਦੁਕਾਨ ਲਾਉਂਦਾ ਤੇ ਆਏ ਗਏ ਅਭਿਆਗਤ ਨੂੰ ਛਕਾ ਕੇ ਖੁਸ਼ੀ ਲੈਂਦਾ ਸੀ। ਜਦ ਗੁਰੂ ਜੀ ਉਸ ਦੇ ਘਰ ਟਿਕੇ ਤਾਂ ਕਈਆਂ ਨੇ ਆ ਕੇ ਕਿਹਾ ਕਿ ਨਾਮਦਾਨ ਇਸ਼ਨਾਨ ਬਚਨ ਗੁਰ ਆਹੇ। ਆਪ ਜੀ ਦੇ ਬਚਨ ਹਨ ਨਾਮ, ਦਾਨ ਤੇ ਇਸ਼ਨਾਨ, ਪਰ ਇਹ ਤਿੰਨਾਂ ਦੇ ਨੇੜੇ ਨਹੀਂ ਗਿਆ ਗੁਰੂ ਜੀ, ਇਸ ਲਈ ਉਸ ਦਾ ਆਪ ਜੀ ਦੇ ਘਰ ਠਹਿਰਨਾ ਠੀਕ ਨਹੀਂ। ਸਿੱਖਾਂ ਦੀ ਗੱਲ ਸੁਣ ਕੇ ਮਹਾਰਾਜ ਨੇ ਕਿਹਾ, ਤੁਸੀਂ ਨਹੀਂ ਜਾਣਦੇ, ਇਹ ਦਿਖਾਵਾ ਰਹਿਤ ਕੰਮ ਕਰਦਾ ਹੈ। ਇਹ ਬਾਹਰੋਂ ਗੁੱਦੜ ਹੈ, ਪਰ ਅੰਦਰੋਂ ਪੱਟ ਭਾਵ ਰੇਸ਼ਮ ਵਾਂਗ ਹੈ। ਨਿਤ ਨਾਮ ਵਿੱਚ ਜੁੜਦਾ ਹੈ, ਇਸ਼ਨਾਨ ਕਰਦਾ ਹੈ ਅਤੇ ਹਰ ਆਏ ਗਏ ਗਰੀਬ ਦੀ ਸੇਵਾ ਕਰਦਾ ਹੈ, ਪਰ ਦਿਖਾਵਾ ਨਹੀਂ ਕਰਦਾ। ਜਿਸ ਦੇ ਬਾਅਦ ਸਾਰੇ ਪਾਸੇ ਭਾਈ ਭਗਤਾ ਦੇ ਸਿੱਖੀ ਪਿਆਰ ਦੀ ਚਰਚਾ ਹੋਣ ਲੱਗੀ। ਦੂਰੋਂ ਦੂਰੋਂ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਆਉਣ ਲੱਗੀਆਂ। ਸੰਗਤਾਂ ਦੇ ਨਿਤ ਵਾਧੇ ਕਾਰਨ ਆਪ ਜੀ ਨੇ ਹਵੇਲੀ ਵਿਸਾਖੀ ਰਾਮ ਵਿੱਚ ਡੇਰਾ ਕਰ ਲਿਆ। ਭਾਈ ਵਿਸਾਖੀ ਰਾਮ ਨੇ ਗੁਰੂ ਸਾਹਿਬ ਦਾ ਬਹੁਤ ਸਤਿਕਾਰ ਕੀਤਾ। ਸੰਤਾਂ ਨੇ ਇੱਕ ਦਿਨ ਗੁਰੂ ਜੀ ਨੂੰ ਕਿਹਾ, ਮਹਾਰਾਜ, ਲੰਮਾ ਸਮਾਂ ਆਪ ਜੀ ਦੇ ਦਰਸ਼ਨਾਂ ਨੂੰ ਤਰਸਦੇ ਰਹੀਦਾ ਹੈ, ਕੋਈ ਉਪਾਅ ਦੱਸੋ ਤਾਂ ਜੋ ਆਪ ਜੀ ਦੇ ਦਰਸ਼ਨਾਂ ਦਾ ਆਨੰਦ ਨਿਤ ਬਣਿਆ ਰਹੇ।
ਸੰਗਤਾਂ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਫਰਮਾਇਆ, ਭਾਈ, ਜਿੱਥੇ ਸਤ ਸੰਗਤ ਹੋਵੇਗੀ ਉੱਥੇ ਮੇਰਾ ਵਾਸਾ ਅਤੇ ਦਰਸ਼ਨ ਹੋਣਗੇ। ਇਸ ਸਥਾਨ ਤੇ ਅੱਜ ਗੁਰੂ ਸਾਹਿਬ ਦੀ ਯਾਦ ਵਿੱਚ ਗੁਰਦੁਆਰਾ ਸੁਸ਼ੋਭਿਤ ਹੈ, ਜਿੱਥੇ ਇੱਕ ਪੁਰਾਤਨ ਰਬਾਬ ਅਤੇ ਮਾਤਾ ਗੁਜਰੀ ਜੀ ਦੀ ਨਿੱਕੀ ਚੱਕੀ ਵੀ ਪਈ ਹੈ, ਜੋ ਦੱਸਦੀ ਹੈ ਕਿ ਮਾਤਾ ਜੀ ਸਫ਼ਰ ਵਿੱਚ ਵੀ ਸੰਗਤਾਂ ਦੀ ਆਪਣੇ ਹੱਥੀਂ ਸੇਵਾ ਕਰਿਆ ਕਰਦੇ ਸਨ।